ਕਿਉਂਕਿ ਆਪਾਂ ਜ਼ਮੀਨ ਵਾਲੇ ਨੂੰ ਨਹੀਂ, ਜਿਹਨੇ ਠੇਕੇ ਤੇ ਲਈ ਆ ਉਹਨੂੰ ਪੈਸੇ ਦੇਣੇ। ਪਿਛਲੀ ਵਾਰੀ ਪਤਾ ਨਹੀਂ ਕਿੰਨੇ, ਕਈਆਂ ਨੂੰ ਤਾਂ ਪੰਜਾਹ ਪੰਜਾਹ ਰੁਪਏ ਦੇ ਚੈੱਕ ਆਏ, ਛਪੰਜਾ ਛਪੰਜਾ ਦੇ ਹੈਗੇ ਆ ਨਾ।
ਐਮਐਲਏ ਸਾਹਿਬ, ਕਿਸਾਨਾਂ ਕਿਸਾਨਾਂ ਦਾ ਇਹ ਵੀ ਕਹਿਣਾ ਕਿ ਜਿਹੜੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਹੈ, ਉਹਦੇ ਵਿੱਚ ਵੀ ਘਪਲੇਬਾਜ਼ੀ ਹੋ ਜਾਂਦੀ ਜਦੋਂ ਅਫਸਰ ਹੁੰਦੇ ਆਦੇ ਚਹੇਤਿਆਂ ਨੂੰ ਦੇ ਜਾਂਦੇ ਆ।
ਭਾਵੇਂ ਕੋਈ ਅਕਾਲੀ ਆ, ਭਾਵੇਂ ਕੋਈ ਕਾਂਗਰਸੀ ਆ, ਜਿਹੜਾ ਨੁਕਸਾਨ ਆ ਰੋਟੀ ਦਾ ਉਹ ਸਾਰਿਆਂ ਦਾ ਹੋਇਆ। ਕਿਸੇ ਦਾ ਵੀ ਆਏ ਨਹੀਂ, ਸਿਫਾਰਸ਼ ਨਾਲ ਨਹੀਂ ਕਰਨਾ, ਸਾਰਿਆਂ ਦਾ ਇੱਕੋ ਜਿਹਾ। ਜਿਹੜੇ ਬੰਦੇ ਲੇਬਰ ਕਰਦੇ ਸੀਗੇ, ਜਿਹੜੇ ਬੰਦੇ ਦਿਹਾੜੀ ਕਰਦੇ ਸੀ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਊਗਾ।
ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਗੜੇਮਾਰੀਆਂ ਦੀ ਜੋ ਕਿਸਾਨਾਂ ਦੀ ਫਸਲ ਮਾਰੀ ਗਈ ਹੈ, ਗੜੇ ਗੜੇਮਾਰੀ ਚ ਆ ਕੇ ਉਹਨਾਂ ਦਾ ਜਾਇਜ਼ਾ ਲੈਣ ਜੈਤੋ ਦੇ ਐਮਐਲਏ ਆਮ ਆਦਮੀ ਪਾਰਟੀ ਦੇ ਅਮੋਲਕ ਸਿੰਘ ਜੀ ਅੱਜ ਪਹੁੰਚੇ ਨੇ, ਉਹਨਾਂ ਤੋਂ ਪੁੱਛਾਂਗੇ, ਸਾਰੀ ਜਾਣਕਾਰੀ ਲਵਾਂਗੇ।
ਕਿਉਂਕਿ ਆਪਾਂ ਜ਼ਮੀਨ ਵਾਲੇ ਨੂੰ ਨਹੀਂ, ਜਿਹਨੇ ਠੇਕੇ ਤੇ ਲਈ ਆ ਉਹਨੂੰ ਪੈਸੇ ਦੇਣੇ ਆ। ਸੋ ਇਹ ਇਹ ਗੱਲ ਦਾ ਵੈਸੇ ਤਾਂ ਪਤਾ ਹੀ ਲੱਗ ਹੀ ਜਾਂਦਾ ਊਂ ਵੀ ਤਾਂ, ਪਰ ਫੇਰ ਵੀ ਤੁਸੀਂ ਉਹ ਕਰਕੇ ਪਤਾ ਤੇ ਉਹ ਉਹ ਵੀ ਨਾਲ ਲਿਖਣਾ ਗਾ ਸਾਰਾ। ਨਹੀਂ, ਠੇਕੇ ਵਾਲੇ ਨੂੰ ਮਿਲਣਗੇ ਬਾਪੂ ਐਤਕੀ, ਐਤਕੀ ਠੇਕੇ ਵਾਲੇ ਨੂੰ।
ਅਸੀਂ ਐ ਬੇਨਤੀ ਕਰਦੇ ਜੀ, ਸਿੱਧੇ ਜ਼ਿਮੀਂਦਾਰਾਂ ਦੇ ਖਾਤਿਆਂ 'ਚ ਪੈਸੇ ਹੋਣੇ।
ਪਿਛਲੀ ਆਈ ਆਈ ਆਉਣਗੇ, ਆਈ ਆਉਣਗੇ। ਪਿਛਲੀ ਵਾਰੀ ਪਤਾ ਨਹੀਂ ਕਿੰਨੇ, ਮੈਨੂੰ ਪਤਾ ਨਹੀਂ ਬਾਰਾਂ ਹਜ਼ਾਰ ਹੁੰਦੇ ਸੀਗੇ, ਪੰਜਾਹ ਕਈ ਕਈ ਕਈਆਂ ਨੂੰ ਤਾਂ ਪੰਜਾਹ ਪੰਜਾਹ ਰੁਪਏ ਦੇ ਚੈੱਕ ਆਏ, ਛਪੰਜਾ ਛਪੰਜਾ ਦੇ ਹੈਗੇ ਆ ਨਾ।
ਲਾ ਲਾ ਲਿਆ ਸੀ। ਬਾਈ ਚ ਉੱਨੀ ਚ ਗੜੇ ਪਏ
ਖਾਤਿਆਂ ਨੂੰ ਉਹ ਵੀ ਨਹੀਂ ਮਿਲਿਆ ਜੀ।
ਉਹ ਵੀ ਕਈਆਂ ਨੂੰ ਪੰਜਾਹ ਰੁਪਏ ਦਾ, ਕਿਸੇ ਨੂੰ ਸੱਠ ਰੁਪਏ ਦਾ ਆਏ ਚੈੱਕ ਆਏ।
ਜਿਹੜੀ ਪਿਛਲੀ ਹੋ ਗਈ ਉਹ ਨਹੀਂ ਨਹੀਂ, ਗੱਲ ਤਾਂ ਸੁਣੋ ਨਾ, ਗੱਲ ਤਾਂ ਸੁਣੋ ਨਾ ਸਾਡੀ ਵੀ।
ਉਹ ਨਹੀਂ ਐਤਕੀ ਮੈਂ ਦੱਸ ਦਾਂਗਾ ਜਿਹੜੀ ਬਾਰਾਂ ਸੀਗਾ ਉਹਦਾ ਵੀ ਪੰਦਰਾਂ ਹਜ਼ਾਰ ਰੁਪਇਆ ਦਿੱਤਾ ਜਾਊਗਾ।
ਪੰਦਰਾਂ ਦੇ ਦਸ।
ਐਮਐਲਏ ਸਾਹਿਬ, ਕਿਸਾਨਾਂ ਕਿਸਾਨਾਂ ਦਾ ਇਹ ਵੀ ਕਹਿਣਾ ਕਿ ਜਿਹੜੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਂਦਾ ਹੈ, ਉਹਦੇ ਵਿੱਚ ਵੀ ਘਪਲੇਬਾਜ਼ੀ ਹੋ ਜਾਂਦੀ ਜਦੋਂ ਅਫਸਰ ਹੁੰਦੇ ਆਦੇ ਚਹੇਤਿਆਂ ਨੂੰ ਦੇ ਜਾਂਦੇ ਆ, ਤੇ ਐਤਕੀ ਇਹਨਾਂ ਨਾਲ ਸਰਕਾਰ ਕਿੱਦਾਂ ਹੋਊਗਾ?
ਨਹੀਂ, ਬਿਲਕੁਲ ਨਹੀਂ ਆਏ ਹੋਊਗਾ। ਮੈਂ ਤੁਹਾਡੇ ਸਾਹਮਣੇ ਹੁਣੇ ਖੜਿਆਂ ਨੇ ਕਿਹਾ, ਇਹ ਇਹ ਗੱਲ ਇਹ ਨਹੀਂ ਇੱਥੇ ਕਿ ਵੀ ਕੋਈ ਚਹੇਤੇ ਦਾ। ਮੈਂ ਤਾਂ ਇਹਨਾਂ ਨੂੰ ਇਹ ਵੀ ਕਿਹਾ, ਭਾਵੇਂ ਕੋਈ ਅਕਾਲੀ ਆ, ਭਾਵੇਂ ਕੋਈ ਕਾਂਗਰਸੀ ਆ, ਜਿਹੜਾ ਨੁਕਸਾਨ ਆ ਰੋਟੀ ਦਾ ਉਹ ਸਾਰਿਆਂ ਦਾ ਹੋਇਆ। ਠੀਕ ਹੈ, ਕਿਸੇ ਦਾ ਵੀ ਆਏ ਨਹੀਂ, ਸਿਫਾਰਸ਼ ਨਾਲ ਨਹੀਂ ਕਰਨਾ, ਸਾਰਿਆਂ ਦਾ ਇੱਕੋ ਜਿਹਾ। ਠੀਕ ਹੈ। ਦੂਜੀ ਗੱਲ ਇਹ ਆ, ਜਿਹਦੀ ਅ, ਜ਼ਮੀਨ ਜਿਹਨੇ ਠੇਕੇ ਤੇ ਲਈ ਆ, ਬਕਾਇਦਾ ਉਹਦਾ ਨਾਮ ਨਾਲ ਮੈਂਸ਼ਨ ਹੋਣਾ ਚਾਹੀਦਾ। ਇਹ ਵੀ ਕੋਈ
ਐਮਐਲਏ ਸਾਹਿਬ ਜੀ, ਜਿਹੜਾ ਜਿਹੜਾ ਇਹ ਪੈਸੇ ਮਿਲਣਗੇ, ਪੰਦਰਾਂ ਪਰਸੈਂਟ ਪੈਸੇ ਦੇ ਰਹੇ ਆ ਆਪਾਂ ਸਰਕਾਰ ਵੱਲੋਂ, ਇਹ ਕਿਸ ਹਿਸਾਬ ਨਾਲ ਦਿੱਤਾ ਜਾ ਰਿਹਾ? ਗਰਦੌਰੀ ਹੋਊਗੀ, ਕਿੰਨੇ ਪਰਸੈਂਟ ਨੁਕਸਾਨ ਹੋਇਆ ਕਿਸਾਨ ਦਾ ਉਸ ਹਿਸਾਬ ਨਾਲ ਦਿੱਤਾ ਜਾਊਗਾ ਤੇ ਉਹੀ ਇੱਕ ਤੋਂ ਵੱਧ ਹੀ ਪੰਦਰਾਂ ਹਜ਼ਾਰ ਦਿੱਤਾ ਜਾਊਗਾ ਇਹ?
ਨਹੀਂ, ਗੁਰਦੌਰੀ ਹੋਊਗੀ, ਜਿਹੜਾ ਨੁਕਸਾਨ ਹੋਇਆ ਹੋਊਗਾ ਉਹਦੇ ਹਿਸਾਬ ਨਾਲ ਦਿੱਤਾ ਜਾਊਗਾ।
ਜਿਵੇਂ ਕਿਤੇ ਸੌ ਪਰਸੈਂਟ ਹੋਇਆ, ਕਿਤੇ ਸੱਤਰ ਪਰਸੈਂਟ ਹੋਇਆ।
ਸੌ ਹੋਇਆ, ਸੌ ਦਾ ਸੌ ਮਿਲੂਗਾ।
ਅੱਛਾ, ਦੂਜੀ ਗੱਲ ਕਿਸਾਨਾਂ ਦਾ ਇਹ ਵੀ ਕਹਿਣਾ ਕਿ ਜਿਹੜੀ ਹੁਣ ਇੱਥੇ ਟਾਂਕਰ ਪਿਆ, ਇਹ ਜਾਣੀ ਕਿ ਕੰਮ ਤੂੜੀ ਤੇ ਦੀ ਬਣਨੀ ਨਹੀਂ, ਅਸੀਂ ਨੂੰ ਵਾਹਾਂਗੇ, ਸਾਨੂੰ ਡੀਜ਼ਲ ਦਾ ਖਰਚਾ ਵੀ ਗਵਰਨਮੈਂਟ ਵੱਲੋਂ ਦਿੱਤਾ ਜਾਵੇ, ਜਿਹੜੀ ਉਹ ਆਯੂ ਦਾ ਸਾਡਾ ਖਰਚਾ ਆਊਗਾ ਉਹਦੀ ਵੀ ਸਾਡੀ ਸਰਕਾਰ ਮਦਦ ਕਰੇ।
ਉਹਦੀ ਵੀ ਚਲੋ ਆਪਾਂ ਜਿਹੜੀ ਹੈਗੀ ਆ ਆਪਦੀ ਮੰਗ ਆ ਉਹ ਰੱਖ ਸਕਦੇ ਆ, ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰ ਲਾਂਗੇ, ਕਰਾਂਗੇ।
ਜ਼ਰੂਰ ਕਰਾਂਗੇ ਬਾਪੂ ਜੀ।
ਨਹੀਂ ਨਹੀਂ, ਪੰਦਰਾਂ ਹਜ਼ਾਰ।
ਵੈਸੇ ਵੀ ਉਹਨਾਂ ਨੇ ਇਹ ਵੀ ਕਿਹਾ ਸੀਗਾ, ਮੁਆਵਜ਼ਾ ਇਕੱਲਾ ਇਹ ਨਹੀਂਗਾ ਕਿਸਾਨਾਂ ਨੂੰ, ਜਿਹੜੇ ਬੰਦੇ ਲੇਬਰ ਕਰਦੇ ਸੀਗੇ, ਜਿਹੜੇ ਬੰਦੇ ਦਿਹਾੜੀ ਕਰਦੇ ਸੀ, ਉਹਨਾਂ ਨੂੰ ਵੀ ਮੁਆਵਜ਼ਾ ਦਿੱਤਾ ਜਾਊਗਾ।
ਪੰਦਰਾਂ ਹਜ਼ਾਰ।
ਫਿਰ ਦੂਜੀ ਗੱਲ ਇਹ ਆ, ਜੇ ਇਹਦੇ ਨਾਲ ਕਿਸੇ ਦਾ ਘਰ ਨੁਕਸਾਨਿਆ ਗਿਆ, ਉਹ ਵੀ ਸਪੈਸ਼ਲ ਗਰਦੌਰੀ ਦੇ ਵਿੱਚ ਆਪਾਂ ਲਿਖ ਕੇ ਦੇ ਸਕਦੇ ਹਾਂ, ਉਹ ਵੀ ਬਣਿਆ ਜਾਊਗਾ, ਉਹਦਾ ਉਹਦਾ ਵੀ ਮੁਆਵਜ਼ਾ ਮਿਲੂਗਾ।
ਕੁਛ ਨਾ ਕੁਛ ਤਾਂ ਵਧਾਓ।
ਐਮਐਲਏ ਸਾਹਿਬ, ਅਸੀਂ ਕਿਹੜਾ ਬਾਈ ਜਾਂਦੇ ਇਹਨਾਂ ਨੂੰ, ਤੁਸੀਂ ਆਪਣਾ ਇੱਕ ਅੱਧੇ ਦਿਨ ਚ ਮ- ਮੁੱਖ ਮੰਤਰੀ ਸਾਹਿਬ ਦਾ ਦੌਰਾ ਹੀ ਦਿਖਾ ਲਓ।
ਇਹ ਕਹਿੰਦੇ ਕੱਲ ਮੁੱਖ ਮੰਤਰੀ ਸਾਹਿਬ ਆਏ ਸੀ ਪਰਸੋਂ, ਕਹਿੰਦੇ ਇੱਥੋਂ ਟੱਪੇ ਸੀ, ਤੂੰ ਦਿਖਾਇਆ ਨਹੀਂ ਐਮਐਲਏ ਸਾਹਿਬ ਨੇ। ਇਹ ਕਹਿ ਰਹੇ ਆ ਸਾਰੇ ਇੰਨੇ ਕਿਸਾਨ ਵੀ ਆਏ ਇੱਥੇ, ਦਿਖਾਉਣ ਦਾ ਹੱਕ ਬਣਦਾ।
ਦੇਖੋ, ਉਹ ਨਾ ਉਹਨਾਂ ਦਾ ਸ਼ਡਿਊਲ ਬਣਿਆ ਹੁੰਦਾ ਆਪਦੇ ਆਪ ਹੀ ਪਹਿਲਾਂ ਹੀ, ਉਹਨਾਂ ਨੇ ਉੱਥੋਂ ਉੱਥੇ ਹੀ ਰੁਕਣਾ ਹੁੰਦਾ। ਐਵੇਂ ਮੈਂ ਹੁਣ ਜਿਵੇਂ ਕਿ ਹਾਂ, ਹੋ ਸਕਦਾ ਟੱਪੇ ਹੁਣ।
ਕਹਿੰਦੇ ਸੀ ਕਿ ਕੱਲ ਟੱਪੇ ਸੀ ਇੱਥੋਂ ਅਸੀਂ। ਫਤਿਹ ਵੀ ਬੁਲਾਈ ਆ, ਐਮਐਲਏ ਸਾਹਿਬ ਨਾਲ ਸੀ ਸਾਡਾ, ਦਿਖਾਉਣਾ ਸੀ ਇਹਨਾਂ ਨੇ।
ਨਹੀਂ ਨਹੀਂ, ਮੈਂ ਨਹੀਂ ਨਾਲ, ਮੈਂ ਤਾਂ ਮੈਂ ਤਾਂ ਇੱਧਰ ਮੈਂ ਪਿੰਡਾਂ 'ਚ ਸੀਗਾ ਇੱਧਰ।
ਕਹਿ ਕਿਸਾਨਾਂ ਦੀ ਕਹਿਣ ਦੀ ਗੱਲ।
ਨਹੀਂ ਨਹੀਂ, ਤੁਸੀਂ ਦੇਖਿਆ ਜਾਂ ਉਹਨਾਂ ਨੇ ਨਾ ਦੇਖਿਆ।
ਇੱਕ ਜਿਹੜੇ ਪਸ਼ੂਆਂ ਦਾ ਕਹਿ ਰਹੇ ਆ ਐਮਐਲਏ ਸਾਹਿਬ ਉਹਦਾ, ਤੇ ਇੱਕ ਜਿਹੜੇ
ਸਾਰਿਆਂ ਦਾ ਜਿਹਦਾ ਵੀ ਆ ਸਪੈਸ਼ਲ ਗਰਦੌਰੀ ਵਾਸਤੇ ਕਿਹਾ ਹੋਇਆ ਮਾਨ ਸਾਹਿਬ ਨੇ, ਜਿਹੜੀ ਜਿਹੜੀ ਚੀਜ਼ ਹੈਗੀ ਆ ਉਹ ਤੁਸੀਂ ਲਿਖ ਕੇ ਦੇ
ਇੱਕ ਇੱਕ ਮੇਰੀ ਬੇਨਤੀ ਸੁਣ ਲਓ ਸਾਰੇ ਪਿੰਡ ਵਾਲਿਆਂ ਦੇ ਸਾਹਮਣੇ ਵੀ ਜੇ ਗਰਦੌਰੀ ਨਾ ਹੋਵੇ, ਮੌਕੇ ਤੇ ਚੈੱਕ ਕੱਟ ਦਿਓ ਆ ਕੇ।
ਕਿਵੇਂ ਜੀ?
ਗਰਦੌਰੀ ਕਰੋ ਹੀ ਨਾ, ਜਿਹਦੀ ਜਿੰਨੀ ਫਸਲ ਆ ਇੱਥੇ ਆ ਕੇ ਚੈੱਕ ਕੱਟ ਕੇ ਉਹਨੂੰ ਉਦੋਂ ਫੜਾ ਦੇ ਮੌਕੇ ਤੇ। ਐ ਨਹੀਂ ਹੁੰਦਾ?
ਤੁਹਾਡੇ ਅਕਾਊਂਟ 'ਚ ਆਏ ਨਹੀਂ, ਚੈੱਕ ਵੀ ਤਾਂ ਬੈਂਕ 'ਚ ਹੀ।
ਐ ਐ ਨਹੀਂ ਹੁੰਦਾ?
ਨਹੀਂ, ਹੁਣ ਠੇਕੇਦਾਰ
ਨਹੀਂ, ਚੈੱਕ ਤੇ ਦਿਓ, ਬੈਂਕ ਚੋਂ ਆਪੇ ਲੈ ਲੂਗਾ।
ਠੇਕੇਦਾਰਾਂ ਨੂੰ ਹੀ ਦੇਣਗੇ ਪੈਸੇ।
ਨਹੀਂ, ਠੇਕੇਦਾਰ ਦੀ ਗੱਲ ਹੀ ਨਹੀਂ, ਭਲਾ ਠੇਕੇਦਾਰ ਨੂੰ ਤਾਂ ਸਾਨੂੰ ਕੋਈ ਇਹਦੇ ਨਹੀਂ।
ਗੱਲ ਕਹੀ ਹੈ ਜੀ, ਉਹ ਵੀ ਚੈੱਕ ਵੀ ਬੈਂਕ 'ਚ ਹੀ ਲਾਉਣਾ।
ਮੇਰੀ ਕੋਈ ਸਰਕਾਰ ਤੇ ਗੱਲ ਪਹੁੰਚਾਉਣ ਦੀ ਹੈਗੀ ਆ ਅੱਗੇ ਨੂੰ- ਨਹੀਂ ਨਹੀਂ, ਅੱਗੇ ਅੱਗੇ ਵਾਸਤੇ ਵੀ ਤੁਸੀਂ ਇਹ ਗਰਦੌਰੀ ਦਾ ਝੰਜੇ 'ਚ ਵੜ ਦਿਓ।
ਬਿਲਕੁਲ ਜੀ।
ਜਾਣੀ ਕਿ ਹੁਣ ਤੁਸੀਂ ਆਏ, ਤੁਹਾਡੇ ਮੁਲਾਜ਼ਮ ਆਏ ਇੱਥੇ, ਖੇਤ ਖੇਤ ਦੇਖਿਆ, ਇੱਧਰ ਧਿਆਨ ਦਿਓ ਨਾ, ਖੇਤ ਦੇਖਿਆ ਤੁਸੀਂ ਸਾਡਾ ਇੱਥੇ, ਹੁਣ ਮੌਕੇ ਤੇ ਤੁਹਾਡੇ ਨਾਲ ਆਉਂਦੇ ਬੰਦੇ ਜਾਂ ਤੁਸੀਂ ਮੁਲਾਜ਼ਮ ਭੇਜਦੇ, ਬੈਂਕ ਵਾਲੇ ਨਾਲ ਆਉਂਦੇ, ਉਹ ਮੈਨੂੰ ਇਹਨੂੰ ਵੇਖਦੇ ਕਿੰਨਾ ਤੇਰੇ ਕੋਲ ਬਾਹਣਾ ਇੰਨਾ, ਉਹਦਾ ਚੈੱਕ ਉੱਥੇ ਮੌਕੇ ਤੇ ਕੱਟ ਕੇ ਦੇ ਦਿੰਦੇ, ਗਰਦੌਰੀ ਦੀ ਲੋੜ ਹੀ ਨਹੀਂ ਕੋਈ।
ਹਾਂ ਤਾਂ ਦੇਖਿਆ।
ਇਹ ਸਕੀਮ ਗਾਂਹ ਵਾਸਤੇ।
ਐਮਐਲਏ ਸਾਹਿਬ, ਜੇ- ਜਿਹੜਾ ਮਜ਼ਦੂਰਾਂ ਨੂੰ ਦਿੱਤਾ ਜਾ ਰਿਹਾ ਮੁਆਵਜ਼ਾ, ਉਹ ਕਿਸ ਹਿਸਾਬ ਨਾਲ ਦਿੱਤਾ ਜਾਊ? ਜਿਹੜੇ ਮਜ਼ਦੂਰੀ ਕਰਦੇ ਸੀ, ਉਹ ਕਹਿੰਦੇ ਸਾਡੀ ਮਜ਼ਦੂਰੀ ਮਾਰੀ ਗਈ, ਇਹਨਾਂ ਖੇਤਾਂ 'ਚ ਅਸੀਂ ਕੰਮ ਕਰਨਾ ਸੀ।
ਉਹਦੀ ਵੀ ਪਾਲਿਸੀ ਇਹਨਾਂ ਨੂੰ ਲਿਖਤੀ ਰੂਪ ਚ ਆਈ ਵੀ ਆ ਆਪਣੇ ਡੀਸੀ ਸਾਹਿਬ ਨੂੰ, ਉਹ ਭੇਜ ਦੇਣਗੇ ਥੱਲੇ, ਉਵੇਂ ਪਤਾ ਲੱਗ ਜੂਗਾ, ਦੱਸ ਦੂਗਾ।
ਜਿਹੜੇ ਸਾਹਮਣੇ ਵਾਲੇ
ਠੀਕ ਹੈ, ਓਕੇ। ਇਹ ਸਨ ਜੈਤੋ ਦੇ ਐਮਐਲਏ ਮੋਲਕ ਸਿੰਘ ਜੀ ਸਾਡੇ ਨਾਲ ਅੱਜ ਪਿੰਡ ਸੇਵੇ ਵਾਲੇ ਦੇ ਵਿੱਚ ਪਹੁੰਚੇ ਸੀ ਜਾਇਜ਼ਾ ਲੈਣ, ਤੇ ਇਹਨਾਂ ਨੇ ਜਾ ਕੇ ਹਵਾ- ਫਸਲਾਂ ਦਾ ਲਿਆ ਜਾਇਜ਼ਾ, ਵੇਖਿਆ, ਕਿਸਾਨਾਂ ਨਾਲ ਕੀਤੇ ਦੁੱਖ ਸਾਂਝੇ। ਤੁਸੀਂ ਦੇਖ ਰਹੇ ਹੋ ਸੱਚ ਦੀ ਪੜਤਾਲ, ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਨਵੀਂ ਅਪਡੇਟ ਦੇ ਨਾਲ ਜੁੜੇ ਰਹੋ, ਧੰਨਵਾਦ।